ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਪਲੇਸ਼ ਜੋਸ਼ੀ, ਪਿੰਡ ਫਰਾਲਾ, ਜੋ ਕਿ ਅੱਜ ਅਸੀਂ ਸੇਵ ਜੋ ਕਿ ਅੱਜ ਅਸੀਂ ਪੰਛੀਆਂ ਬਾਰੇ ਸੇਵ ਸਪੈਰੋ ਅਭਿਆਨ ਚਲਾ ਰਹੇ ਹਾਂ, ਉਹਨਾਂ ਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ ਇਹ ਜਿਹੜੀ ਸੇਵਾ ਵਾ, ਇਹ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀ ਆ। ਇਹ ਤੋਂ ਪਹਿਲੋਂ ਵੀ ਪਿੰਡ ਦੇ ਵਿੱਚ ਜਿਸ ਤਰ੍ਹਾਂ ਬੈਂਚ ਬਹਿਣ ਵਾਸਤੇ ਬਜ਼ੁਰਗਾਂ ਦੇ ਜਾਂ ਕਿਸੇ ਰਾਹਗੀਰਾਂ ਦੇ ਉਹ ਲੱਗੇ ਆ, ਸ਼ੀਸ਼ੇ ਲੱਗੇ ਆ ਮੋੜਾਂ ਦੇ ਉੱਤੇ ਐਕਸੀਡੈਂਟ ਤੋਂ ਬਚਾਉਣ ਵਾਸਤੇ, ਐਲ ਡੀ ਸਕਰੀਨ ਲੱਗੀ ਆ, ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਜਿਸ ਤਰ੍ਹਾਂ ਕਰੋਨਾ ਮਹਾਂਮਾਰੀ ਦੇ ਵਿੱਚ ਇਸ ਪਿੰਡ ਦੇ ਵਿੱਚ ਸੈਨੀਟਾਈਜ਼ਰ ਮਸ਼ੀਨਾਂ ਲੱਗੀਆਂ ਨੇ ਔਰ ਜੋ ਵੀ ਕਿਸੇ ਨੂੰ ਰਾਸ਼ਨ ਵੀ ਦਿੱਤਾ ਗਿਆ ਵਾ ਗਰੀਬਾਂ ਨੂੰ, ਉਹ ਵੀ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਦਿੱਤਾ ਗਿਆ। ਅੱਜ ਇਹ ਜਿਹੜਾ ਸੇਵ ਸਪੈਰੋ ਅਭਿਆਨ ਚੱਲ ਰਿਹਾ, ਇਹ ਅਭਿਆਨ ਦੇ ਵਿੱਚ ਸ਼੍ਰੀ ਵੀਰੂ ਜਿਹੜੇ ਇਟਲੀ ਤੋਂ ਨੇ, ਬੰਤ ਅਮਰੀਕਾ ਤੋਂ ਤੇ ਆਪਣੇ ਵਿੱਕੀ, ਡਾਕਟਰ ਵਿੱਕੀ ਜਿਹੜਾ ਆਪਣੇ ਫਰਾਲੇ ਤੋਂ ਨੇ, ਸੁਮਿਤ ਮੈਡੀਕਲ ਸਟੋਰ ਵਾਲੇ, ਉਹਨਾਂ ਦੇ ਸਹਿਯੋਗ ਨਾਲ ਇਹ ਹੋਇਆ। ਵੈਸੇ ਤਾਂ ਪਿੰਡ ਜਿਹੜਾ ਵਾ, ਪਿੰਡ ਦੇ ਮਿਹਨਤ ਕਰਦੇ ਨੇ, ਸਾਰੇ ਹੀ ਇਕਜੁੱਟ ਹੋ ਕੇ ਇਸ ਕੰਮ ਨੂੰ ਕਰ ਰਹੇ ਨੇ ਔਰ ਪਿੰਡ ਦਾ ਬਹੁਤ ਸਹਿਯੋਗ ਨੇ। ਇਸ ਕਰਕੇ ਜੋ ਵੀ ਆ ਪਿੰਡ ਤਰੱਕੀ ਕਰ ਰਿਹਾ, ਇਹ ਸਾਰੇ ਨਾਲ ਸਹਿਯੋਗ ਦੇ ਨਾਲ ਕਰ ਰਿਹਾ ਔਰ ਸਾਰੇ ਹੀ ਇਹਦੇ ਵਿੱਚ ਵਧਾਈ ਦੇ ਪਾਤਰ ਨੇ ਔਰ ਜੋ ਵੀ ਅਗਾਂਹ ਅਭਿਆਨ ਇਹ ਮਿੱਥਣਗੇ, ਉਹਨਾਂ ਨੂੰ ਸਾਰੇ ਜਾਣੇ ਇਕਜੁੱਟ ਹੋ ਕੇ ਚਲਾਵਾਂਗੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਕਦੇ ਵੀ ਇਸ ਸ੍ਰਿਸ਼ਟੀ ਦੀ ਰਚਨਾ ਦੀ ਗੱਲ ਚੱਲਦੀ ਹੈ ਤਾਂ ਸਾਡੇ ਜ਼ਿਹਨ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਧੁਰ ਕੀ ਬਾਣੀ, ਰੱਬੀ ਕੀ ਰੱਬੀ ਬਾਣੀ, ਗੁਰਬਾਣੀ ਦਾ ਇਹ ਸ਼ਲੋਕ ਸਾਡੇ ਸਾਹਮਣੇ ਆਉਂਦਾ ਹੈ, ਕਿਹੜਾ? ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਕੁਦਰਤ ਨੇ ਸਾਨੂੰ ਇਸ ਦੁਨੀਆ ਚਲਾਉਣ ਲਈ, ਇਹ ਸੰਸਾਰ ਚਲਾਉਣ ਲਈ, ਇਹ ਸ੍ਰਿਸ਼ਟੀ ਚਲਾਉਣ ਵਾਸਤੇ ਚੁਰਾਸੀ ਲੱਖ ਜੂਨ ਹੈ ਜਿਹੜੀ ਦਿੱਤੀ ਹੈ, ਤੇ ਉਹ ਚੁਰਾਸੀ ਲੱਖ ਜੂਨ ਭੋਗਣ ਤੋਂ ਬਾਅਦ ਸਾਨੂੰ ਇਹ ਅਨਮੋਲ ਮਨੁੱਖਾ ਜੀਵਨ ਹੈ ਜਿਹੜਾ ਪਰਮਾਤਮਾ ਵੱਲੋਂ ਪ੍ਰਦਾਨ ਕੀਤਾ ਜਾਂਦਾ ਹੈ। ਇਹ ਮਨੁੱਖਾ ਜੀਵਨ ਸਿਰਫ ਸਾਨੂੰ ਇਸ ਲਈ ਨਹੀਂ ਕਿ ਖਾ ਲਿਆ, ਪੀ ਲਿਆ, ਕਿਸੇ ਦਾ ਚੰਗਾ ਕਰ ਲਿਆ, ਕਿਸੇ ਦਾ ਮੰਦਾ ਕਰ ਲਿਆ ਤੇ ਜ਼ਿੰਦਗੀ ਬਿਤਾ ਕੇ ਅਸੀਂ ਪਰਮਾਤਮਾ ਦੇ ਲੇਖੇ ਲੱਗਣਾ। ਇਸ ਜੀਵਨ ਦਾ ਮੁੱਖ ਮੰਤਵ ਇਹ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੁਝ ਅਜਿਹੇ ਕੰਮ ਕਰਨੇ ਆ ਜਿਨ੍ਹਾਂ ਦੇ ਨਾਲ ਇਸ ਸੰਸਾਰ ਦੇ ਵਿੱਚ ਚੰਗੀਆਂ ਲਾਈਨਾਂ ਪੈ ਸਕਣ, ਚੰਗੇ ਮੀਲ ਪੱਥਰ ਸਥਾਪਿਤ ਹੋ ਸਕਣ ਅਤੇ ਅਸੀਂ ਆਪਣਾ ਮੁਕਤੀ ਦਾ ਜਿਹੜਾ ਰਸਤਾ ਹੈ ਉਹ ਸਾਫ਼ ਕਰ ਸਕੀਏ, ਤਾਂ ਕਿ ਅੰਤ ਵੇਲੇ ਪ੍ਰਭੂ ਚਰਨਾਂ ਦੇ ਨਾਲ ਅਸੀਂ ਆਪਣਾ ਜਿਹੜਾ ਸਥਾਨ ਪ੍ਰਾਪਤ ਕਰੀਏ। ਇਸੇ ਦੇ ਤਹਿਤ ਪਿੰਡ ਦੇ ਵਿੱਚ ਸਾਡੇ ਛੋਟੇ ਵੀਰ ਸ਼੍ਰੀ ਤਜਿੰਦਰਪਾਲ ਵੀਰੂ ਜੀ, ਜਿਹੜੇ ਕਿ ਇਟਲੀ 'ਚ ਰਹਿੰਦੇ ਨੇ, ਤੇਜਪਾਲ ਵੀਰੂ ਜੀ, ਜਿਹੜੇ ਕਿ ਇਟਲੀ ਰਹਿੰਦੇ ਨੇ, ਡਾਕਟਰ ਵਿੱਕੀ ਜੀ ਤੇ ਬੰਤ ਯੂ ਐਸ ਏ ਜੀ ਤੇ ਪਿੰਡ ਦੇ ਪੰਚਾਇਤ ਤੇ ਹੋਰ ਨਗਰ ਦੇ ਪਤਵੰਤੇ ਸੱਜਣ ਦੇ ਸਹਿਯੋਗ ਦੇ ਨਾਲ ਜਿਹੜਾ ਅਸੀਂ ਇੱਕ ਮਿਸ਼ਨ ਤਿਆਰ ਕੀਤਾ ਹੈ, ਜਿਹਨੂੰ ਕਿ ਸੇਵ ਸਪੈਰੋ ਮਿਸ਼ਨ ਦੇ ਨਾਂ ਦਾ ਨਾਮ ਦਿੱਤਾ ਗਿਆ। ਪੰਜਾਬੀ ਵਿੱਚ ਅਸੀਂ ਇਹਨੂੰ ਇਹ ਕਵਾਂਗੇ ਕਿ ਚਿੜੀਆਂ ਬਚਾਓ ਅਭਿਆਨ। ਪਰਮਾਤਮਾ ਨੇ, ਕੁਦਰਤ ਨੇ ਜਿੰਨੇ ਵੀ ਜੀਵ ਇਸ ਧਰਤੀ ਤੇ ਦਿੱਤੇ ਹਨ, ਜੇ ਉਹਨਾਂ ਦਾ ਸਾਨੂੰ ਕੋਈ ਛੋਟਾ ਮੋਟਾ ਨੁਕਸਾਨ ਹੋਏਗਾ ਤਾਂ ਉਸ ਨਾਲ ਸਾਨੂੰ ਲਾਭ ਜ਼ਿਆਦਾ ਹੁੰਦੇ ਆ। ਚਿੜੀਆਂ ਜਿਹੜੀਆਂ ਕਿ ਇਸ ਧਰਤੀ ਦੇ ਉੱਤੇ ਅਲੱਗ-ਅਲੱਗ ਪ੍ਰਕਾਰ ਦੇ ਕੀੜੇ ਜਿਹੜੇ ਕਿ ਧਰਤੀ ਦੀ ਉਪਜਾਊ ਸ਼ਕਤੀ ਨੂੰ ਖਤਮ ਕਰਦੇ ਆ, ਉਹਨਾਂ ਨੂੰ ਖਾ ਕੇ ਧਰਤੀ ਦੀ ਉਪਜਾਊ ਸ਼ਕਤੀ ਨੂੰ ਮੁੜ ਜਿਹੜਾ ਬਹਾਲ ਕਰਕੇ ਰੱਖਦੀਆਂ। ਤੇ ਅੱਜ ਸੰਸਾਰ ਦੇ ਵਿੱਚ, ਅੱਜ ਧਰਤੀ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਜਿਹੜਾ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਸਾਡੀ ਦੇਸੀ ਚਿੜੀਆਂ ਅਸੀਂ ਬਚਪਨ ਤੋਂ ਦੇਸ਼ ਦੇ ਦੇਖਦੇ ਆ ਰਹੇ ਸੀ, ਉਹ ਚਿੜੀਆਂ ਦੀ ਸਾਨੂੰ ਬੜੀ ਘਾਟ ਮਹਿਸੂਸ ਹੋ ਰਹੀ ਹੈ। ਇਹ ਚਿੜੀਆਂ ਸਾਡੇ ਪੰਜਾਬੀ ਸੰਸਕ੍ਰਿਤੀ ਦਾ ਮੁੱਢ ਕਦੀਮੀ ਤੋਂ ਹਿੱਸਾ ਰਹੀਆਂ ਹਨ। ਜਦੋਂ ਵੀ ਕਦੇ ਅਸੀਂ ਕੁੜੀਆਂ ਦੀ ਗੱਲ ਕਰਦੇ ਹਾਂ, ਧੀਆਂ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਦਾ ਜਿਹੜਾ ਅਸੀਂ ਉਦਾਹਰਣ ਹੈ ਜਿਹੜੀ ਚਿੜੀਆਂ ਨੂੰ ਸਾਹਮਣੇ ਰੱਖ ਕੇ ਦਿੰਦੇ ਹਾਂ। ਜਦੋਂ ਕਦੇ ਸਾਡੀ ਬੇਟੀ ਦਾ, ਸਾਡੀ ਭੈਣ ਦਾ ਵਿਆਹ ਹੁੰਦਾ ਸੀ, ਤਾਂ ਸਾਡੀਆਂ ਕੁੜੀਆਂ ਜਿਹੜੀਆਂ ਰਲ ਕੇ ਇੱਕ ਗੀਤ ਗਾਇਆ ਕਰਦੀਆਂ ਸਨ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬਲ ਅਸਾਂ ਉੱਡ ਵੇ ਜਾਣਾ। ਸੋ ਅਸੀਂ ਆਪਣੀ ਸੰਸਕ੍ਰਿਤੀ ਨੂੰ ਜਿਹੜਾ ਕਾਇਮ ਰੱਖਦੇ ਹੋਏ ਇਹ ਚਿੜੀ ਬਚਾਓ ਅਭਿਆਨ ਹੈ, ਜਿਹੜਾ ਸੇਵ ਸਪੈਰੋ ਅਭਿਆਨ ਹੈ, ਇਹਦੇ ਲਈ ਚਲਾਉਣ ਵਾਲੇ ਜਿੰਨੇ ਵੀ ਦਾਨੀ ਸੱਜਣ ਨੇ, ਮੇਰੇ ਪਿੰਡ ਦੇ ਨੌਜਵਾਨ ਵੀਰ ਨੇ, ਪਿੰਡ ਦੇ ਪਤਵੰਤੇ ਸੱਜਣ ਨੇ, ਪਿੰਡ ਦੀ ਪੰਚਾਇਤ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।